ਖਾਲਿਸਤਾਨ ਜਿੰਦਾਬਾਦ ਖਾਲਿਸਤਾਨ ਜਿੰਦਾਬਾਦ ਖਾਲਿਸਤਾਨ ਜਿੰਦਾਬਾਦ ਖਾਲਿਸਤਾਨ ਜਿੰਦਾਬਾਦ ਖਾਲਿਸਤਾਨ ਜਿੰਦਾਬਾਦ ਖਾਲਿਸਤਾਨ ਜਿੰਦਾਬਾਦ ਕੌਮਿਆਂ ਬਾਦਸ਼ਾਹ ਜੀ ਆਜਿਓ ਭੋਲੇ ਮੱਲੇ ਮੌਕੇ ਦਿੱਲੀ ਫਤਿਹ ਦਿਵਸ ਨੂੰ ਸਮਰਪਿਤ ਦਲ ਖਾਲਸਾ ਵੱਲੋਂ ਹੁਸ਼ਿਆਰਪੁਰ ਤੋਂ ਅਨੰਦਪੁਰ ਸਾਹਿਬ ਤੱਕ ਮਾਰਚ ਕੱਢਿਆ ਜਾ ਰਿਹਾ ਹੈ ਇਸ ਮਾਰਚ ਦਾ ਜਿਹੜਾ ਟਾਈਟਲ ਹੈ ਉਹ ਕੇਸਗੜ ਦੀ ਲਲਕਾਰ ਹੈ। ਕੇਸਗੜ ਦੀ ਲਲਕਾਰ ਮਾਰਚ ਇਸ ਕਰਕੇ ਕਰ ਰਹੇ ਹਾਂ ਤਾਂ ਕਿ ਨੌਜਵਾਨਾਂ ਅੰਦਰ ਸਿੱਖੀ ਦੀ ਭਾਵਨਾ ਨੂੰ ਪ੍ਰਚੰਡ ਕੀਤਾ ਜਾ ਸਕੇ। ਉਹਨਾਂ ਅੰਦਰ ਉਹਨਾਂ ਦੀ ਜਿਹੜੀ ਇੱਕ ਵੱਖਰੀ ਵਿਲੱਖਣ ਪਹਿਚਾਣ ਹੈ ਉਸ ਨੂੰ ਬਰਕਰਾਰ ਰੱਖਣ ਲਈ ਉਹਨਾਂ ਦੇ ਅੰਦਰ ਇੱਕ ਵਚਨਬੱਤਾ ਦਿੱਤੀ ਜਾ ਸਕੇ। ਉਨ੍ਹਾਂ ਦੇ ਅੰਦਰ ਜਿਹੜੀ ਇੱਕ ਸਿੱਖ ਰਾਸ਼ਟਰ ਦੀ ਭਾਵਨਾ ਆ ਸਿੱਖ ਕੌਮੀਅਤ ਦੇ ਸਿਧਾਂਤ ਨੇ ਸੰਕਲਪ ਹੈ ਉਹਨਾਂ ਅੰਦਰ ਇਸ ਗੱਲ ਨੂੰ ਪੱਕਿਆ ਕੀਤਾ ਜਾਏ ਮਜ਼ਬੂਤ ਕੀਤਾ ਜਾਏ ਔਰ ਉਹ ਆਪਣੇ ਪੰਜਾਬ ਲਈ ਪੰਥ ਲਈ ਧਰਮ ਲਈ ਸਿਧਾਂਤਾਂ ਲਈ ਇੱਕ ਸੱਚੀ ਸੁੱਚੀ ਜਿਹੜੀ ਸੇਵਾ ਕਰ ਸਕਣ ਪਹਿਰੇਦਾਰੀ ਕਰ ਸਕਣ ਜੋ ਹਾਲਾਤ ਬਣੇ ਨੇ ਉਹਨਾਂ ਹਾਲਾਤਾਂ ਦੇ ਨਾਲ ਨਜਿੱਠ ਸਕਣ ਕਿਉਂਕਿ ਸਿਧਾਂਤਾਂ ਦੇ ਉੱਤੇ ਮर्यादा ਦੇ ਉੱਤੇ ਬਹੁਤ ਬਹੁ ਪੱਖੀ ਅਟੈਕ ਹੋ ਰਹੇ ਨੇ ਬਾਹਰੋਂ ਵੀ ਅਟੈਕ ਹੋ ਰਹੇ ਨੇ ਤੇ ਅੰਦਰੋਂ ਵੀ ਅਟੈਕ ਹੋ ਰਹੇ ਨੇ ਬਹੁਤ ਸਾਰੇ ਸਾਡੇ ਆਪਣੇ ਹੀ ਸਿੱਖ ਚਿਹਰੇ ਵਾਲੇ ਸਾਡੇ ਸਿਧਾਂਤਾਂ ਦਾ ਮਲੀਆਂ ਮੇਟ ਕਰ ਰਹੇ ਨੇ ਸਿਧਾਂਤਾਂ ਦੇ ਨਾਲ ਦੇ ਨਾਲ ਜਿਹੜੀਆਂ ਸਾਡੀ ਇੰਸਟੀਟਿਊਸ਼ਨਸ ਨੇ ਉਹਨਾਂ ਨੂੰ ਵੀ ਅੰਡਰਮਾਈਨ ਕੀਤਾ ਜਾ ਰਿਹਾ ਛੁਟਾਇਆ ਜਾ ਰਿਹਾ ਉਹਨਾਂ ਅਕਾਲ ਤਖਤ ਸਾਹਿਬ ਤੇ ਉੱਤੇ ਜਿਹੜਾ ਮਤਲਬ ਜਿਸ ਤਰੀਕੇ ਦੇ ਨਾਲ ਉਹਦੇ ਤੇ ਆਪਣਾ ਇੱਕ ਪੋਲੀਟੀਸ਼ੀਅਨਸ ਨੇ ਗਲਬਾ ਬਣਾ ਲਿਆ ਔਰ ਜਿਹੜੀਆਂ ਪੋਲੀਟੀਕਲ ਕਨਸਿਡਰੇਸ਼ਨ ਨੇ ਉਹਨਾਂ ਦੇ ਜਿਹੜੇ ਵੈਸਟੇਡ ਇੰਟਰਸਟ ਨੇ ਉਹਨਾਂ ਕਰਕੇ ਉਹ ਅਕਾਲ ਤਖਤ ਸਾਹਿਬ ਦੀ ਜਿਹੜੀ ਸਰਵ ਉੱਚਤਾ ਹੈ ਉਹਦੀ ਜਿਹੜੀ ਇੱਕ ਸੈਨਕਿਟੀਟੀ ਹੈ ਉਹਨੂੰ ਸੱਟ ਮਾਰ ਰਹੇ ਨੇ ਤੇ ਜਥੇਦਾਰ ਦੀ ਜਿਹੜੀ ਪੋਸਟ ਹੈ ਉਹਦੀ ਕ੍ਰੈਡਿਬਿਲਟੀ ਨੂੰ ਜ਼ੀਰੋ ਕਰਨ ਕਰ ਰਹੇ ਨੇ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਹਾਲਾਂਕਿ ਬਹੁਤ ਧੀਰ ਤੋਂ ਜਥੇਦਾਰਾਂ ਦੀ ਇੱਕ ਵਰਤੋਂ ਕੀਤੀ ਜਾ ਰਹੀ ਹੈ ਪੋਲੀਟੀਸ਼ੀਅਨਸ ਵੱਲੋਂ ਖਾਸ ਤੌਰ ਤੇ ਅਕਾਲੀ ਦਲ ਵੱਲੋਂ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦੀ ਅਪੋਇੰਟਿੰਗ ਅਥਾਰਟੀ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਅਕਾਲੀ ਦਲ ਦਾ ਇੱਕ ਤਰੀਕੇ ਦੇ ਨਾਲ ਹੋਲਡ ਹੈ ਔਰ ਬਹੁਤ ਧੀਰ ਤੋਂ ਚ ਬੇਸ਼ੱਕ ਚਿਹਰੇ ਬਦਲਦੇ ਗਏ ਨੇ ਲੇਕਿਨ ਉਹਨਾਂ ਨੇ ਆਪਣੀ ਮੋਨੋਪੋਲੀ ਜਿਹੜੀ ਹੈ ਕਾਲਕਤਕ ਸਾਬ ਦੇ ਜ਼ਖਤਦਾਰ ਦੇ ਉੱਤੇ ਹਟਾਈ ਨਹੀਂ ਛੱਡੀ ਨਹੀਂ ਔਰ ਛੱਡ ਵੀ ਨਹੀਂ ਰਹੇ ਬਹੁਤ ਦੇਰ ਤੋਂ ਕੌਮ ਇਸ ਗੱਲ ਦੀ ਇੱਕ ਇਸ ਗੱਲ ਦੀ ਮੰਗ ਕਰਦੀ ਆ ਰਹੀ ਹੈ ਕਿ ਜੇਜ਼ੇਦਾਰ ਦੀ ਨਿਯੁਕਤੀ ਨੂੰ ਲੈ ਕੇ ਉਹਨਾਂ ਦੀ ਸੇਵਾ ਮੁਕਤੀ ਨੂੰ ਲੈ ਕੇ ਉਹਨਾਂ ਦੇ ਅਧਿਕਾਰ ਖੇਤਰ ਨੂੰ ਲੈ ਕੇ ਕਾਰਜ ਖੇਤਰ ਨੂੰ ਲੈ ਕੇ ਇੱਕ ਨਿਯਮ ਬਣਾਇਆ ਜਾਣ ਕੋਡਿਫਾਈ ਕੀਤੀ ਜਾਏ ਇਹ ਪੋਸਟ ਨੂੰ ਪ੍ਰੋਸੀਜਰ ਇੱਕ ਇੱਕ ਵਿਧੀ ਵਿਵਧਾਨ ਬਣਾਇਆ ਜਾਏ ਇੱਕ ਪ੍ਰੋਸੀਜਰਲ ਢੰਗ ਦੇ ਨਾਲ ਇਹਨਾਂ ਦੀਆਂ ਨਿਯੁਕਤੀਆਂ ਕੀਤੀਆਂ ਜਾਣ ਔਰ ਜਦੋਂ ਸੇਵਾ ਮੁਕਤੀ ਵੀ ਕਰਨੀ ਹੈ ਉਦੋਂ ਵੀ ਉਸ ਪ੍ਰੋਸੀਜਰ ਨੂੰ ਫਾਲੋ ਕੀਤਾ ਜਾਏ ਬਟ ਜਿਹੜੇ ਉੱਥੇ ਕਾਬਜ ਹੋ ਜਾਂਦੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪੋਲਿਟਿਸ਼ੀਅਨਸ ਉਹ ਕਿਸੇ ਦਿਨ ਹੀ ਸੁਣਦੇ ਐਸ ਵਾਰ ਤਾਂ ਉਹਨਾਂ ਨੇ ਸਿਖਰ ਕਰ ਦਿੱਤੀ ਜਦੋਂ ਨਵੇਂ ਜਦੋਂ ਪੁਰਾਣੇ ਜਿਹੜੇ ਪਹਿਲੇ ਜਥੇਦਾਰ ਸੀ ਅਕਾਲ ਪੁਰਖ ਸਾਹਿਬ ਦੇ ਗਿਆਨੀ ਰਕਵੀਰ ਸਿੰਘ ਤੇ ਉਹਨਾਂ ਦੇ ਨਾਲ ਆਪਣਾ ਕੇਸਗੁਰ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ ਨੂੰ ਉਹਨਾਂ ਨੇ ਹਟਾਇਆ ਜ਼ਬਰੀ ਫਾਰਕ ਕੀਤਾ ਉਸ ਵੇਲੇ ਉਹਨਾਂ ਨੇ ਸਾਰੀ ਮਰਿਆਦਾ ਸਾਰੀ ਰਵਾਇਤਾਂ ਸਾਰੇ ਜਿਹੜੇ ਸਿਧਾਂਤ ਸੀ ਉਹਨਾਂ ਨੂੰ ਛਿੱਕੇ ਟੰਗਿਆ ਔਰ ਜਦੋਂ ਉਹਨਾਂ ਨੇ ਨਵੇਂ ਨਵੇਂ ਜਥੇਦਾਰ ਦੀ ਉਹ ਉਹਨੇ ਇੰਸਟਾਲੇਸ਼ਨ ਕੀਤੀ ਹੈ ਉਹਨਾਂ ਦੀ ਨਿਯੁਕਤੀ ਕੀਤੀ ਹੈ ਤੇ ਟੋਟਲ ਪੰਥ ਨੂੰ ਉਹਨਾਂ ਨੇ ਪ੍ਰੋਸੇ ਵਿੱਚ ਨਹੀਂ ਲਿਆ ਔਰ ਤੁਸੀਂ ਦੇਖੋ ਕਿ ਪਹਿਲੀ ਵਾਰ ਹੋਇਆ ਕਿ ਉਹਨਾਂ ਦੀ ਜਿਹੜੀ ਇੰਸਟਾਲੇਸ਼ਨ ਹੈ ਉਹ ਚੋਰੀ ਤਰੀਕੇ ਦੇ ਨਾਲ ਛੁੱਪਛਾ ਕੇ ਇਹਨਾਂ ਨੂੰ ਸਵੇਰੇ ਕਰਨੀ ਪਈ ਹੈ 2:50 ਤੇ ਔਰ ਕੋਈ ਵੀ ਪੰਥ ਉੱਥੇ ਪੰਥਕ ਸੰਸਥਾ ਪੰਥਕ ਜਥੇਬੰਦੀ ਸੰਪਰਦਾ ਕੋਈ ਵੀ ਉੱਥੇ ਹਾਜ਼ਰ ਨਹੀਂ ਸੀ ਮਤਲਬ ਪੰਥ ਬਹੁਤ ਮਿਸਿੰਗ ਪੰਥ ਉੱਥੋਂ ਗੈਰ ਹਾਜ਼ਰ ਸੀ ਅਗਰ ਕਿਹੜੀ ਉਹਨਾਂ ਦੀ ਆਰਗੂਮੈਂਟ ਨੂੰ ਅਸੀਂ ਬਾਈ ਕਰ ਵੀ ਲਈਏ ਕਿ ਉੱਥੇ ਉਸ ਦਿਨ ਆਪਸ ਵਿੱਚ ਝਗੜਾ ਹੋ ਸਕਦਾ ਸੀ ਫੋਨ ਖਰਾਬ ਹੋ ਸਕਦਾ ਸੀ ਤੇ ਜੇ ਫੋਨ ਖਰਾਬ ਹੋ ਸਕਦਾ ਸੀ ਤੇ ਉਹ ਉਹ ਸਿਚੁਏਸ਼ਨ ਲਿਆਉਣ ਲਈ ਵੀ ਕੌਣ ਜ਼ਿੰਮੇਵਾਰ ਹੈ ਉਹਦੇ ਲਈ ਵੀ ਤੇ ਖੁਦ ਜ਼ਿੰਮੇਵਾਰ ਨੇ ਤੇ ਜੇ ਇਹਨਾਂ ਦੀ ਨਿਯੁਕਤੀ ਦੇ ਨਾਲ ਖੂਨ ਖਰਾਬਾ ਹੋ ਸਕਦਾ ਤੇ ਫਿਰ ਉਹ ਜਥੇਦਾਰ ਪੰਥ ਦਾ ਪ੍ਰਵਾਨਿਤ ਜਥੇਦਾਰ ਬਾਨੀ ਕਿਵੇਂ ਸਕਦਾ ਹੈ ਫਿਰ ਤੋਂ ਇਹਨਾਂ ਦੀ ਇੱਕ ਪਾਰਟੀ ਦਾ ਜਥੇਦਾਰ ਹੋਇਆ ਜੇ ਪੰਥ ਉਹਨੂੰ ਪ੍ਰਵਾਨ ਨਹੀਂ ਕਰਦਾ ਤੇ ਪੰਥ ਉਹਦੀ ਇੰਸਟਾਲੇਸ਼ਨ ਨੂੰ ਰੋਕਣ ਲਈ ਉਹਦੀ ਉੱਥੇ ਦਸਤਾਰਬੰਦੀ ਨੂੰ ਰੋਕਣ ਲਈ ਪਹੁੰਚ ਗਿਆ ਇਹਦਾ ਮਤਲਬ ਪੰਥ ਨੇ ਉਹਨੂੰ ਪ੍ਰਵਾਨ ਨਹੀਂ ਕੀਤਾ ਤੇ ਜਿਸ ਜਿਸ ਜਥੇਦਾਰ ਨੂੰ ਪੰਥ ਨੇ ਪ੍ਰਵਾਨ ਨਹੀਂ ਕੀਤਾ ਤੇ ਪੰਥ ਉਹਦੇ ਉਹਦੇ ਆਦੇਸ਼ਾਂ ਨੂੰ ਉਹਦੇ ਗੁਰਮਤੇ ਨੂੰ ਉਹਦੇ ਸੰਦੇਸ਼ ਨੂੰ ਮੰਨੇਗਾ ਹੀ ਕਿਵੇਂ ਸੋ ਪਹਿਲੇ ਦਿਨ ਤੋਂ ਜਿਹੜੇ ਨਵ ਨਿਯੁਕਤ ਅਧਿਕਾਰੀ ਨੇ ਗਿਆਨੀ ਕੁਲਦੀਪ ਸਿੰਘ ਉਹ ਵਿਵਾਦਤ ਹੋ ਗਏ ਨੇ ਉਹਨਾਂ ਦੇ ਜਿਹੜੇ ਅੱਗੇ ਫੈਸਲੇ ਨੇ ਉਹ ਵੀ ਇਸੇ ਤਰ੍ਹਾਂ ਵਿਵਾਦਤ ਰਹਿਣਗੇ ਔਰ ਇੱਕ ਚੈਲੰਜ ਹੈ ਸੁਖਬੀਰ ਸਿੰਘ ਬਾਦਲ ਨੇ ਪੰਥ ਨੂੰ ਦਿੱਤਾ ਇੱਕ ਚੈਲੰਜ ਦਿੱਤਾ ਉਹ ਅਧਿਕਾਰੀਆਂ ਦੇ ਵੀ ਵੱਡੇ ਪੱਦਰ ਤੇ ਤਵਾਦਲੇ ਕਰਦੇ ਆ ਜੀ ਕਿਸੇ ਦਾ ਉਹ ਤਾਂ ਦੇਖੋ ਵੱਡੇ ਪੱਦਰ ਤੇ ਨਹੀਂ ਗਏ ਉਹ ਤਾਂ ਜਿਹੜੇ ਅਕਾਲ ਤਖਤ ਦਾ ਸਕਤਰਤ ਹੈ ਉਹਨਾਂ ਦੇ ਜਿਹੜੇ ਮੁਲਾਜ਼ਮ ਨੇ ਜਿਹੜੇ ਉਹਨਾਂ ਦੇ EMPLOYEES ਨੇ ਉਹਨਾਂ ਦੇ ਕੀਤੇ ਨੇ ਉਹ ਕੁਦਰਤੀ ਗੱਲ ਹੁੰਦੀ ਹੈ ਕਿ ਜਦੋਂ ਜਥੇਦਾਰ ਜਦੋਂ ਵੀ ਬਦਲਦੇ ਨੇ ਤੋਂ ਆਪਣੇ ਮਤਲਬ ਉਹਨਾਂ ਦੀ ਇੱਕ ਇੱਕ ਨੋਰਮਲ ਇੱਧਰ ਉੱਧਰ ਕੀਤੇ ਜਾਂਦੇ ਨੇ ਬਟ ਗੱਲ ਇਹ ਹੈ ਕਿ ਹੋਲਡ ਜਿਹੜਾ ਉਹ ਪਿੱਛੇ ਪੋਲਿਟੀਕਲ ਬੰਦਿਆਂ ਦਾ ਹੈ ਔਰ ਸੁਖਬੀਰ ਸਿੰਘ ਬਾਦਲ ਦੇਖੋ ਇੱਕ ਹੋਰ ਬੜੀ ਜਿਹੜੀ ਸਟ੍ਰੇਂਜ ਗੱਲ ਹੈ ਉਹ ਹੈ ਕਿ ਪਹਿਲਾਂ ਜੋ ਕੁਝ ਕਰਦਾ ਸੀ ਸੁਖਬੀਰ ਸਿੰਘ ਬਾਦਲ ਐਜ਼ ਅ ਪ੍ਰਧਾਨ ਸਾਹਮਣੇ ਹੋ ਕੇ ਕਰਦੇ ਸੀਗੇ ਤੇ ਸਿੱਧਾ ਸਿੱਧਾ ਇਲਜ਼ਾਮ ਵੀ ਉਹਨਾਂ ਤੇ ਲੱਗਦਾ ਸੀ ਮਨਸ਼ੁਕਬੀਰ ਸਿੰਘ ਬਾਦਲ ਉਸ ਜਗ੍ਹਾ ਦੇ ਉੱਤੇ ਜਾ ਕੇ ਬੈਠ ਗਏ ਨੇ ਜਿੱਥੇ ਇਲਜ਼ਾਮ ਤੋਂ ਬਚ ਗਏ ਨੇ ਪਰ ਕਰ ਸਾਰਾ ਕੁਝ ਉਹ ਆਪ ਹੀ ਰਿਹਾ ਸੋ ਇਹ ਇੱਕ ਬਹੁਤ ਵੱਡੀ ਗੱਲ ਹੈ ਔਰ ਇਹ ਜਿਹੜੇ ਮਤਲਬ ਜਿਸ ਤਰੀਕੇ ਦੇ ਨਾਲ ਅਟੈਕ ਹੋ ਰਹੇ ਨੇ ਇਹਦਾ ਜਵਾਬ ਦੇਣਾ ਬਹੁਤ ਜ਼ਰੂਰੀ ਹੈ ਔਰ ਮੈਂ ਇੱਥੇ ਬੇਨਤੀ ਕਰਾਂਗਾ ਕਿ 28 ਤਰੀਕ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ اجلاس ਹੋਣ ਜਾ ਰਹੇ ਨੇ ਤੇ ਜਿੰਨੇ ਮੈਂਬਰਸ ਉੱਥੇ ਆ ਰਹੇ ਨੇ ਉਹਨਾਂ ਨੂੰ ਸਾਡੀ ਬੇਨਤੀ ਹੈ ਕਿ ਤੁਸੀਂ ਐਗਜ਼ੀਕਟਿਵ ਦਾ ਜਿਹੜਾ ਇਹ ਫੈਸਲਾ ਹੈ ਜਥੇਦਾਰ ਹਟਾਉਣ ਦਾ ਤੇ ਨਵੇਂ ਲਾਉਂਦਾ ਇਸ ਫੈਸਲੇ ਨੂੰ ਰੱਦ ਕਰੋ ਤੇ ਪਹਿਲੇ ਜਥੇਦਾਰਾਂ ਦੀ ਜਿਹੜੀ ਰਿਮੂਵਲ ਹੈ ਉਹਨੂੰ ਮਤਲਬ ਤੁਸੀਂ ਉਹਨਾਂ ਨੂੰ ਦੁਬਾਰਾ ਬਹਾਲ ਕਰੋ ਔਰ ਜੋ ਵੀ ਫੈਸਲਾ ਐਗਜ਼ੈਕਟਿਵ ਨੇ ਕੀਤਾ ਉਸ ਨੂੰ ਰੱਦ ਕਰੇ ਹਾਊਸ ਔਰ ਸਿੱਖ ਮਾਸਸਿਸ ਨੂੰ ਆਵਾਮ ਨੂੰ ਇਹ ਬੇਨਤੀ ਹੈ ਕਿ ਜਿਹੜੀ ਐਗਜ਼ੈਕਟਿਵ ਨੇ ਇਹ ਫੈਸਲਾ ਲਿਆ ਉਹਨਾਂ ਨੂੰ ਘੇਰਿਆ ਜਾਵੇ ਉਹਨਾਂ ਨੂੰ ਅਨਸਰੇਬਲ ਬਣਾਇਆ ਜਾਵੇ ਕੀ ਲੱਗਦਾ ਜੀ ਰਾਤੋਂ ਰਾਤ ਜਿਹੜਾ ਉਹਨਾਂ ਨੂੰ ਉੱਥੇ ਕਰ ਦੇਣਾ ਪਰਾਣਿਆਂ ਨੂੰ ਖਾਰਜ ਕਰ ਦਿੰਦੇ ਕੋਈ ਪੋਲਿਟੀਕਲ ਐਕਸ਼ਨ ਦਿਖਣ ਨੂੰ ਮਿਲ ਰਿਹਾ ਨਹੀਂ ਹੈ। ਦੇਖ ਕਲੀਅਰ ਕੱਟ ਹੈ ਕਿ ਉਹ 2 ਦਸੰਬਰ ਦੇ ਫੈਸਲਿਆਂ ਦੀ ਬਲੀ ਚੜੇ। ਕਲੀਅਰ ਕੱਟ ਹੈ ਕਿ ਇੱਕ ਰਿਵੈਂਜ ਦੀ ਭਾਵਨਾ ਤੋਂ ਉਹਨਾਂ ਨੂੰ ਹਟਾਇਆ ਗਿਆ। 2 ਦਸੰਬਰ ਤੱਕ ਉਹਨਾਂ ਦਾ ਸਤਕਾਰ ਕਾਇਮ ਸੀ। 2 ਦਸੰਬਰ ਨੂੰ ਉਹਨਾਂ ਅੱਗੇ ਸੁਖਬੀਰ ਬਾਦਲ ਨੇ ਆਪਣੇ ਗੁਨਾਹ ਕਬੂਲ ਕੀਤੇ। 2 ਦਸੰਬਰ ਨੂੰ ਉਹਨਾਂ ਕੋਲ ਅਸੀਂ ਸਜ਼ਾ ਲੈ ਰਹੇ ਨੇ ਤੇ ਉਸ ਤੋਂ ਬਾਅਦ ਇੱਕਦਮ ਜਿਸ ਜਦੋਂ ਸਜ਼ਾ ਮਿਲ ਗਈ ਜੋ ਜੋ ਕੁਝ ਵੀ ਅਕਾਲੀ ਦਲ ਦੇ ਨਾਲ ਹੋਇਆ ਉਹਦੇ ਲਈ ਅਕਾਲੀ ਦਲ ਦੀ ਲੀਡਰਸ਼ਿਪ ਜ਼ਿੰਮੇਵਾਰ ਹੈ ਔਰ ਜਿਹੜੀ ਵੱਡਾ ਕਾਰਨ ਸਭ ਤੋਂ ਦਿਖਦਾ ਪਿਆ ਕਿ ਜਿਹੜੇ 18 ਤਰੀਕ ਨੂੰ ਜਿਹੜੇ ਪੰਜ ਮੈਂਬਰੀ ਕਮੇਟੀ ਕាល ਤੱਕ ਨੇ ਬਣਾਈ ਸੀ ਜਿਹੜੀ ਪਹਿਲਾਂ 7 ਸੀ ਫਿਰ 5 ਰਹਿ ਗਈ ਉਹਨੇ ਨਵੀਂ ਪਰਤੀ ਸ਼ੁਰੂ ਕਰਨੀ ਸੀ ਔਰ ਇਹ ਕਿਹਾ ਜਾ ਰਿਹਾ ਸੀ ਕਿ ਪਹਿਲੀ ਪਰਤੀ ਜਿਹੜੀ ਅਕਾਲੀ ਦਲ ਨੇ ਇੱਕ ਬੋਗਸ ਪਰਤੀ ਕੀਤੀ ਹੈ 25 30 ਲੱਖ ਜਿਹੜਾ ਉਹ ਕਹਿ ਰਹੇ ਨੇ ਵਾਟਐਵਰ ਉਹ ਨਾਮ ਉਹ ਨੰਬਰ ਜਿੰਨੇ ਮਰਜ਼ੀ ਦੇਦਨ ਪਰ ਉਹ ਬੌਗਸ ਭਰਤੀ ਸੀ ਉਹ ਸਾਰੀ ਬੌਗਸ ਭਰਤੀ ਇੱਕ ਵਾਰ ਅਕਾਲਤ ਵੱਲੋਂ ਰੱਦ ਹੋਣੀ ਸੀ ਤੇ ਜਦੋਂ ਉਹ ਰੱਦ ਹੋਣੀ ਸੀ ਤੇ ਨਵੀਂ ਭਰਤੀ ਹੋਣੀ ਸੀ ਤੇ ਉਸ ਨੂੰ ਆਪਣੀ ਆਪਣੀ ਜਿਹੜੀ ਹੋਂਦ ਨੂੰ ਆਪਣੀ ਈਗੋ ਨੂੰ ਸੈਟੀਸਫਾਈ ਕਰਨ ਲਈ ਇਹਨਾਂ ਜਥੇਦਾਰਾਂ ਦੀ ਬਲੀ ਲਈ ਗਈ ਅੱਜ ਦਲ ਖਾਲਸਾ ਵੱਲੋਂ ਹੌਲੇ ਮਹੱਲੇ ਨੂੰ ਅਤੇ ਦਿੱਲੀ ਫਤਿਹ ਦੇ ਉਸ ਨੂੰ ਸਮਰਪਿਤ ਕੇਸਗੜ ਦੇ ਲਲਕਾਰ ਮਾਰ ਲਲਕਾਰ ਮਾਰਚ ਹੁਸ਼ਿਆਰਪੁਰ ਤੋਂ ਅਨੰਦਪੁਰ ਸਾਹਿਬ ਤੱਕ ਕੀਤਾ ਜਾ ਰਿਹਾ ਇਸ ਮਾਰਚ ਦਾ ਸਨੇਹਾ ਜਿਹੜਾ ਆ ਉਹ ਆ ਕੇ ਖਾਲਸਾ ਜੀ ਦੇ ਬੋਲਬਾਲੇ ਕਰਨੇ ਆਪਣੀ ਕੌਮ ਨੂੰ ਇਹ ਸੁਨੇਹਾ ਦੇਣਾ ਕਿ ਆਪਣਾ ਨਿਆਰਾਪਣ ਆਪਣੀ ਬਲੱਖਣਤਾ ਆਪਣੇ ਧਰਮ ਨੂੰ ਪਿਆਰ ਕਰਨਾ ਔਰ ਹਰ ਹਾਲ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਬਰਕਰਾਰ ਰੱਖਣਾ ਆਪਣੇ ਸਰਜ਼ਮੀਨ ਨੂੰ ਪਿਆਰ ਕਰਨਾ ਇਹਦੇ ਸੌਮਿਆਂ ਨੂੰ ਬਚਾਉਣਾ ਇਹਦੀ ਪ੍ਰਭੂ ਸੱਤਾ ਨੂੰ ਬਹਾਲ ਕਰਨ ਦੇ ਲਈ ਸੰਘਰਸ਼ ਕਰਨਾ ਇਹ ਸਾਰੇ ਸੁਨੇਹੇ ਦਿੱਤਾ ਆ ਇਹ ਮਾਰਚ ਜਿਹੜਾ ਆ ਹੁਸ਼ਿਆਰਪੁਰ ਤੋਂ ਗੜ੍ਹਸ ਦਰਸ਼ਨ ਕਰਨ ਦਾ ਆਸ਼ਰੇਨ ਨਾਪਰ ਸਾਹਿਬ ਪਹੁੰਚੇਗਾ। ਔਰ ਜਿਹੜੇ ਖਾਲਸੇ ਦੇ ਚਝਾਰੂ ਸਪਿਰਟ ਆ। ਭੋਲੇ ਮਾਲੇ ਮੌਕੇ ਜਿਹੜੇ ਉੱਤੇ ਨੇ ਅੰਕਸਨ ਜੱਥੇਬੰਦੀਆਂ। ਜਝਾਰੂ ਸਪਿਰਟ ਬਖਾਲਦੀਆਂ ਨੇ ਉਹ ਕੱਲੀ ਇੱਕ ਦਿਨ ਦੀ ਨਹੀਂ ਹੈਗੀ। ਉਹ ਖਾਲਸੇ ਦੇ ਜ਼ੁਲਮ ਖਿਲਾਫ ਲੜਨ ਦੀ ਸਪਿਰਟ ਹੈ ਔਰ ਉਸ ਸਪਿਰਟ ਨੂੰ ਬਰਕਰਾਰ ਰੱਖਣਾ ਆਪਣੀ ਆਉਣ ਵਾਲੀ ਪੀੜ੍ਹੀ ਦੇ ਮਨਾਂ ਦੇ ਵਿੱਚ ਉਸ ਨੂੰ ਭਰਨਾ। ਇਹਨਾਂ ਸਾਰੇ ਸੁਨੇਹਿਆਂ ਨੂੰ ਲੈ ਕੇ ਇਹ ਮਾਰਚ ਜਿਹੜਾ ਆ ਉਹ ਅਲੱਗ-ਅਲੱਗ ਪੜਾਵਾਂ ਤੇ ਹੁੰਦਾ ਆ ਅਲੱਗ-ਅਲੱਗ ਸੰਗਤਾਂ ਨੂੰ ਰੁਭਰੂ ਹੁੰਦਾ ਆ ਜਿਹੜਾ ਆ ਉਹ ਸ਼੍ਰੀ ਕੇਸਗੜ੍ਹ ਸਾਹਿਬ ਦੇ ਉੱਤੇ ਪਹੁੰਚੇਗਾ ਇੱਥੋਂ ਹੁਸ਼ਿਆਰਪੁਰ ਦੇ ਸਾਡੇ ਲੋਕਲ ਜਿਹੜੇ ਹਾਰਕון ਨੇ ਉਹ ਚੱਲ ਰਹੇ ਨੇ ਔਰ ਰਸਤੇ ਦੇ ਵਿੱਚ ਜਿੱਥੇ-ਜਿੱਥੇ ਸੰਗਤ ਹੈ ਸਾਡੀ ਉਹ ਇਹਦਾ ਹਿੱਸਾ ਜਿਹੜੀ ਆ ਵੰਡੀ ਜਾਏਗੀ ਔਰ ਇਹ ਮਾਰਚ ਜਿਹੜਾ ਆ ਸ਼੍ਰੀ ਨਨਪੁਰ ਸਾਹਿਬ ਅੱਜ ਸ਼ਾਮ ਨੂੰ ਸਮਾਪਤ ਹੋਏਗਾ